ਜਦੋਂ ਹੁਣ ਆਪਾਂ ਇਸ਼ੂਜ਼ ਦੀ ਵਿੱਚ ਅਟਰਨੀ ਟਿਰਕਿਆਣਾ ਜੀ ਗੱਲ ਕਰ ਰਹੇ ਹਾਂ, documents ਦੀ ਵੀ ਤੁਸੀਂ ਗੱਲ ਕਰ ਰਹੇ ਆ, ਕਈ ਵਾਰੀ ਇੱਦਾਂ ਉੱਦਾਂ ਹੀ ਬਣੇ ਹੁੰਦੇ ਆ, ਕਈ ਓਰੀਜਨਲ ਹੁੰਦੇ ਆ, ਲੈਟਰਸ ਦਾ ਵੀ ਜਿਹੜਾ ਉਹ ਮਸਲਾ ਪੈ ਜਾਂਦਾ, ਸੋ ਉਹ issues ਕਿਹੜੇ ਆ ਜਾਂਦੇ ਆ?
ਭਾਜੀ, ਲੈਟਰ ਦਾ ਇੱਕ ਹੁਣੇ ਆਪਣੇ ਨਾ ਇਸ਼ੂ ਆਇਆ ਬੰਦੇ ਦਾ, ਤੇ ਐਜ਼ ਅ ਲਾਇਰ ਗੁੱਸਾ ਵੀ ਬੜਾ ਕਈ ਵਾਰੀ ਤੁਹਾਨੂੰ ਆਉਂਦਾ, ਯਾਰ ਕੀ ਕਰਤਾ ਹਨਾ। ਜੱਜ ਜਿੱਦਾਂ ਸੀਗੇ ਕਾਫੀ, ਚਲੋ ਹੁਣ ਮੈਂ ਜੱਜ ਸਾਹਿਬ ਦਾ ਤਾਂ ਨਹੀਂ ਨਾਂ ਲੈਣਾ, ਸਾਰੇ ਕੇਸ ਉਹਨਾਂ ਦੇ ਮੂਹਰੇ ਅਪਰੂਵ ਸੀਗੇ। ਤਾਂ ਇੱਕ ਬੰਦਾ ਸਾਡੇ ਕੋਲ ਆਇਆ, ਉਹਨੇ ਨਾ ਡਾਕੂਮੈਂਟ ਜਿੱਦਾਂ ਸੀਗਾ ਸਾਨੂੰ ਈਮੇਲ 'ਚ ਦਿੱਤਾ ਡਾਕੂਮੈਂਟ। ਹੁਣ ਸਾਨੂੰ ਜਿੱਦਾਂ ਸਕੈਨ ਆ ਜਾਂਦਾ ਨਾ ਇੰਡੀਆ ਤੋਂ ਓਰੀਜਨਲ, ਤਾਂ ਲੇਟ ਮੰਗਾਉਂਦੇ ਆ ਫੈਡੈਕਸ ਫੁਡੈਕਸ ਵੀ, ਉਹਨਾਂ ਨੇ ਕਹਿੰਦੇ ਇਕੱਠੇ ਮੰਗਾਣੇ, ਤੇ ਆਪਾਂ ਨੂੰ ਸਾਰਾ ਸਹੀ ਲੱਗਾ, ਕਲਰਡ ਕੁਲਰਡ ਸਕੈਨ ਸੀਗਾ। ਉਹ ਜਦੋਂ ਡਾਕੂਮੈਂਟ ਆਇਆ ਤੇ ਸਰਕਾਰੀ ਵਕੀਲ ਕਹਿੰਦੀ ਇੰਸਪੈਕਟ ਕਰਨਾ ਓਰੀਜਨਲ, ਤੇ ਉਹ ਡਾਕੂਮੈਂਟ ਦੇ ਵਿੱਚ ਡਾਕਟਰ ਦਾ ਸਰਟੀਫਿਕੇਟ ਤੇ ਥੱਲੇ ਜਿਹੜੇ ਡਾਕਟਰ ਦੇ ਸਟੈਂਪ ਹੁੰਦੀ ਆ ਉਹ ਪ੍ਰਿੰਟਡ ਸੀ, ਜਿਹੜੀ ਠੱਪਾ ਨਹੀਂ ਜਿਹੜਾ ਹੁੰਦਾ ਉਹ ਪ੍ਰਿੰਟਡ ਸੀਗਾ। ਤੇ ਉਹਦੇ ਸਿਗਨੇਚਰ ਜਿਹੜੇ ਪ੍ਰਿੰਟਡ ਸੀਗੇ, ਤੇ ਜਿਹੜੀਆਂ ਦਵਾਈਆਂ ਵਾ ਉਹ ਪੈਨ ਨਾਲ ਲਿਖੀਆਂ ਹੋਈਆਂ। ਤੇ ਉਹ ਬਹੁਤ ਜ਼ਿਆਦਾ ਜਿਹੜਾ ਐਮਬੈਰਸਿੰਗ ਹੋ ਜਾਂਦਾ। ਉਹ ਕਹਿੰਦਾ ਮਿਸਟਰ ਟੇਰਕਿਆਣਾ, ਕਹਿੰਦਾ ਆਹ ਕੀ ਚੀਜ਼ ਆ, ਕਹਿੰਦਾ ਮੈਨੂੰ ਸਮਝਾ, ਕਹਿੰਦਾ ਆਪਣਾ ਕਿ ਇਦਾਂ ਕਿੱਦਾਂ ਹੋ ਸਕਦਾ ਕਿ ਜਿਹੜੀ ਚੀਜ਼ ਪ੍ਰਿੰਟਡ ਜਿਹੜੀ ਲਿਖਣ ਵਾਲੀ ਆ ਉਹ ਤੁਸੀਂ ਉਹ ਪੈਨ ਨਾਲ ਲਿਖੀ ਹੋਈ ਆ, ਦਵਾਈਆਂ ਜਿਹੜੇ ਐਡਾ ਵੱਡਾ ਵਿੱਚ ਬਹੀ ਖਾਤਾ, ਤੇ ਜਿੱਥੇ ਸਿਗਨੇਚਰ ਮਾਰਨੇ ਆ ਜਾਂ ਉਹ ਮਾਰਨੇ ਆ, ਉਹ ਪ੍ਰਿੰਟ ਕੀਤਾ ਹੋਇਆ। ਤੇ ਉਹ ਬੰਦੇ ਦਾ ਏਦਾਂ ਸੀਗਾ ਕਿ ਉਹ ਚ ਇੰਨੀ ਵੀ ਕਰਟਸੀ ਨਹੀਂ ਸੀਗੀ ਕਿ ਆਪਣੇ ਖੁਦ ਡਾਕੂਮੈਂਟ ਜਿਹੜੇ ਚੈੱਕ ਕਰ ਲਵੇ ਇੱਕ ਵਾਰੀ ਕਿ ਕਿੱਦਾਂ ਆਏ ਆ, ਆਪਣਾ ਕੇਸ ਲਾਣਾ ਕਿ ਖੁਦ ਚੈੱਕ ਕਰ ਲਵੇ।
ਹੂੰ ਹੂੰ ਹੂੰ
ਤੇ ਓਰੀਜਨਲ ਜਿਹੜਾ ਲੈ ਕੇ ਪਹੁੰਚਿਆ ਉਹ ਫਰਾਡ ਜਿਹੜੇ ਡਾਕੂਮੈਂਟ ਸਾਰੇ ਉਹਨੇ ਜੱਜ ਨੇ ਜਿਹੜੇ ਸੀਗੇ ਉਹ ਫੋਰੈਂਸਿਕਸ ਦੇ ਰੈਫਰ ਕਰਤੇ, ਹੈਨਾ। ਸੋ ਉਹਦੇ ਨਾਲ ਹੁਣ ਹੁੰਦਾ ਕੀ ਆ ਕਿ ਜਦੋਂ ਦੁਬਾਰਾ ਉਸੇ ਜੱਜ ਮੂਹਰੇ ਜਾਣਾ, ਜਿਹੜਾ ਬਾਹਰ ਲੈ ਕੇ ਜਾਓ ਉੱਤੇ ਵੀ ਇਫੈਕਟ ਪੈਂਦਾ ਕਿ ਫਰਾਡ ਜਿੱਦਾਂ ਡਾਕੂਮੈਂਟ ਲਗਾਏ ਹੋਏ ਆ, ਕਿ ਕਈ ਵਾਰੀ ਉਹ ਫੋਰੈਂਸਿਕਸ ਦੇ ਕਰ ਦਿੰਦੇ ਆ, ਕਾਲ ਕਰਦੇ ਹਸਪਤਾਲ, ਉਹ ਹਸਪਤਾਲ ਹੀ ਨਹੀਂ ਐਗਜ਼ਿਸਟ ਕਰਦਾ ਉੱਥੇ।
ਹੂੰ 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 ਹੂੰ
ਤੇ ਉਹਨੂੰ ਐਜ਼ ਅ ਇਦਾਂ ਦਾ ਹੁਣ ਜਿਹੜਾ ਕੰਮ ਕਰਕੇ ਐਜ਼ ਅ ਲਾਇਰ ਵੀ ਤੁਹਾਨੂੰ ਬੜੀ ਫਰਸਟ੍ਰੇਸ਼ਨ ਹੁੰਦੀ ਹੈ ਕਿ ਯਾਰ ਇੱਕ ਤਾਂ ਸਾਰੀ ਮਿਹਨਤ ਤੇ ਪਾਣੀ ਫੇਰਤਾ ਕਿ ਸਾਰਾ ਕੇਸ ਜਿਹੜਾ ਸੀਗਾ ਉਹ ਕਿ ਅਲਟੀਮੇਟਲੀ ਡਾਕੂਮੈਂਟ ਤੇ ਆ ਗਿਆ ਕਿ ਓਰੀਜਨਲ ਜਿਹੜੇ ਸੀਗੇ ਡਾਕਟਰ ਕੋਲ ਹਸਪਤਾਲ ਹੋਣਾ ਚਾਹੀਦਾ ਉਹ ਤੋਂ ਲੈ ਕੇ ਆਏ, ਉਹਦੀ ਜਗ੍ਹਾ ਉਹ ਕਿਤੇ fraud ਡਾਕੂਮੈਂਟ ਜਿਹੜੇ ਲਿਆਇਆ। ਦੂਸਰਾ ਇਹ ਹੈ ਕਿ ਹੁਣ ਇਹ ਜਿਹੜਾ ਜੱਜ ਆਏ ਨੇ ਇੱਕ ਉਦਣ ਦੇਖੋ ਹੁਣ ਜੇ ਸਵੇਰ ਨੂੰ ਆਪਣਾ ਕੇਸ ਆ, ਉਦਣ ਹੀ ਸ਼ਾਮ ਨੂੰ ਕਿਸੇ ਹੋਰ ਦਾ ਵੀ ਕੇਸ ਹੋਊਗਾ, ਰਾਈਟ? ਉਹਦਾ ਆਲਰੇਡੀ ਮੂਡ ਜਿਹੜਾ ਸੀਗਾ ਉੱਥੇ ਵਿਗੜ ਗਿਆ।
ਹੂੰ ਹੂੰ ਹੂੰ
ਤੇ ਉਹ ਕਈ ਵਾਰੀ ਹੁਣ ਨਵਾਂ ਜੇ ਜੱਜ ਆਇਆ, ਉਹਨੇ ਦੇਖਿਆ ਕਿ ਇੱਕ ਬੰਦਾ ਇਦਾਂ ਕਰਦਾ, ਉਹਨੇ ਸਾਰਿਆਂ ਦੇ ਜਿਹੜੇ ਕੇਸ ਆ ਉਹਨੂੰ ਉਹਨੇ ਹੋਰ ਜ਼ਿਆਦਾ ਡਿਟੇਲ ਜਿਹੜਾ ਇਨਵੈਸਟੀਗੇਟ ਕਰਨਾ। ਤੇ ਆਹ ਜਿਹੜੀ ਕਾਫੀ ਓਰੀਜਨਲਸ ਦੇ ਵਿੱਚ ਜਿਹੜੀ fraud documents ਦੇ ਵਿੱਚ ਇੱਕ ਆ ਰਿਹਾ ਐਫੀਡੇਵਿਟ, ਕਈ ਵਾਰੀ ਬੰਦਾ ਉਹ ਪੁੱਛ ਲੈਂਦਾ ਕਿ ਕਹਿੰਦਾ ਰਾਹਗੀਰ ਨੇ, ਇੱਕ ਵਾਰੀ ਸੀਗਾ ਕੋਰਟ ਦੇ ਵਿੱਚ, ਉਹ ਕਹਿੰਦਾ ਰਾਹਗੀਰ ਨੇ ਜਾਨ ਬਚਾਈ ਆ।
ਅੱਛਾ।
ਜਿਹੜਾ ਰਾਹਗੀਰ ਨੇ ਜਾਨ ਬਚਾਈ ਆ, ਉਹ ਕਹਿੰਦਾ ਰਾਹਗੀਰ ਕਿੰਨੇ ਸਾਲ ਦਾ ਸੀਗਾ?
ਹੂੰ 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 ਹੂੰ।
ਹੁਣ ਤੁਸੀਂ ਗੱਲ ਸੁਣ ਕੇ ਸੋਚ ਕੇ ਦੇਖੋ ਯਾਰ, ਜੇ ਤੇਰੀ ਜਾਨ ਬਚਾਈ ਹੈ ਤੈਨੂੰ ਪਤਾ ਹੋਊਗਾ ਕਿ ਬਜ਼ੁਰਗ ਸੀਗਾ ਕਿ ਕਿੱਦਾਂ ਸੀਗਾ। ਬੰਦਾ ਉੱਚੀ ਹੁਣ ਉਲਝਿਆ, ਉਹਨੂੰ ਵੀ ਪਤਾ ਲੱਗ ਗਿਆ ਕਿ ਹੁਣ ਸਵਾਲ ਆ ਗਿਆ ਕਿ ਕਿੰਨੇ ਸਾਲ ਦਾ ਸੀਗਾ। ਕਹਿੰਦਾ ਮੈਨੂੰ ਪਤਾ ਨਹੀਂ। ਕਹਿੰਦਾ ਅੰਦਾਜ਼ਨ ਦੱਸ, ਕਹਿੰਦਾ ਕਿ ਵੱਡੀ ਉਮਰ ਦੇ ਸਾਈਡ ਸੀਗਾ, 50 ਦੇ ਸਾਈਡ ਸੀਗਾ ਕਿ 25 ਸਾਲ ਦੇ ਸਾਈਡ 'ਚ ਸੀਗਾ।
ਹੂੰ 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 ਹੂੰ।
ਹੁਣ ਕੀ ਕਵੇ ਬੰਦਾ? ਜੇ ਰਾਹਗੀਰ ਹੋਊਗਾ ਪਹਿਲਾਂ ਤਾਂ ਕੁਝ ਕਹੂਗਾ। ਦੂਜੀ ਗੱਲ ਇਦਾਂ ਕਿ ਰਾਹਗੀਰ ਦਾ ਆਧਾਰ ਕਾਰਡ ਵੀ ਲੱਗਾ, ਪੈਨ ਕਾਰਡ ਵੀ ਲੱਗਾ, ਡੇਟ ਆਫ ਬਰਥ ਵੀ ਉਹਦੀ ਉੱਥੇ ਲੱਗੀ ਹੋਈ ਹੈ ਕਿ ਬੰਦਾ ਯਾਰ ਉਹ ਬਜ਼ੁਰਗ ਸੀਗਾ ਕਿ ਕੌਣ ਸੀਗਾ। ਸੋ ਮਤਲਬ ਇਹ ਤੁਹਾਨੂੰ ਮੈਂ ਦੱਸ ਰਿਹਾ ਕਿ ਲੋਕਾਂ ਦੀ ਸੀਰੀਅਸਨੈਸ ਦਾ ਲੈਵਲ ਕੇਸ ਦਾ,
ਹੂੰ
ਕਿ ਆਪਣੇ ਡਾਕੂਮੈਂਟ ਆਪ ਨਹੀਂ ਪੜ੍ਹੇ, ਡਾਕੂਮੈਂਟ ਜੈਨੂਇਨ ਨਹੀਂ ਜਮ੍ਹਾਂ ਕਰਾਏ, ਇੱਥੇ ਵਕੀਲ ਹਾਇਰ ਕਰ ਲਿਆ, ਇੰਡੀਆ 'ਚ ਕੋਈ ਹੋਰ ਡਾਕੂਮੈਂਟ ਪ੍ਰਪੇਅਰ ਹਾਇਰ ਕਰ ਲਿਆ, ਤੇ ਬਸ ਸੱਜਣ ਮਿੱਤਰ ਦਾ ਵੀ ਮੇਰੇ ਦਾ ਕੇਸ ਪਾਸ ਹੋਇਆ ਵਾ ਤੇ ਮੇਰਾ ਵੀ ਪਾਸ ਹੋ ਜਾਣਾ। ਨਾਨ ਸੀਰੀਅਸ ਜਿੱਦਾਂ ਬਿਲਕੁਲ।
ਹੂੰ
ਇੱਕ ਆਪਣੇ ਕੱਲ ਦੀ ਕੋਰਟ ਰੂਮ ਦੀ ਗੱਲ ਆ, ਤੇ ਸਾਡੀ ਦੋ ਹੀਅਰਿੰਗ ਸੀਗੀਆਂ ਸੈਂਟਾ ਦੇ ਵਿੱਚ, ਤੇ ਜਿਹੜਾ ਦੂਜੀ ਹੀਅਰਿੰਗ ਵਾਲਾ ਸੀਗਾ ਉਹਦਾ ਵੀ ਵਕੀਲ ਬੈਠਾ ਤੇ ਕਲਾਇੰਟ ਭਾਜੀ ਪਹੁੰਚਿਆ ਨਹੀਂ ਉਹਦਾ, ਦੂਜੇ ਵਕੀਲ ਦਾ ਇੱਕ ਘੰਟਾ ਜਿਹੜਾ ਲੇਟ ਸੀਗਾ।
ਹੂੰ। ਅੱਛਾ।
ਆਪਣਾ ਵਾਲਾ ਕੇਸ ਉਹਨੇ ਸ਼ੁਰੂ ਕਰਤਾ ਜੱਜ ਨੇ, ਤਾਂ ਜਦੋਂ ਬੰਦਾ ਆਇਆ ਕਹਿੰਦਾ ਪਹੁੰਚਿਆ ਨਹੀਂ, ਕਹਿੰਦਾ ਟਾਈਮ ਸਿਰ ਨਹੀਂ ਆਇਆ। ਜੱਜ ਨੇ ਪੁੱਛਿਆ ਤੇ ਹੁਣ ਤੂੰ ਯਾਰ ਇੱਕ ਤਾਂ ਲੇਟ ਆਇਆ, ਠੀਕ ਹੈ, ਫਿਰ ਦੂਸਰਾ ਇਦਾਂ ਕਿ ਥੋੜੀ ਕਰਟਸੀ ਰੱਖ, ਰਿਲੇਸ਼ਨ ਦੇ ਦੇ ਉਹਨੂੰ। ਕਹਿੰਦਾ ਟ੍ਰੈਫਿਕ ਲੱਗ ਗਿਆ ਸੀਗਾ, ਜੱਜ ਨੂੰ ਕਹਿੰਦਾ। ਉਹਦੇ ਜੱਜ ਨੂੰ ਮੇਰੇ ਖਿਆਲ ਕਲਾਇੰਟ ਨੂੰ ਪਤਾ ਨਹੀਂ ਸੀਗਾ ਰਵੱਈਆ, ਉਹਦੇ ਜੱਜ ਬਹੁਤ ਤਿੱਖਾ ਜਿਹਾ ਜਿੱਦਾਂ ਆਪਣਾ, ਤੇ ਉਹਨੇ ਕਾਫੀ ਘੂਰ ਕੇ ਉਹਨੂੰ ਬੜੀ ਕਾਫੀ ਜ਼ੋਰ ਦੀ ਬੋਲਿਆ, ਕਹਿੰਦਾ ਦੇਖ ਇੱਥੇ, ਕਹਿੰਦਾ ਇੰਟਰਪ੍ਰੈਟਰ ਮੈਂ ਆ, ਦੂਜਾ ਵਿਰੋਧੀ ਵਕੀਲ ਆ, ਉਹਦਾ ਕਲਾਇੰਟ ਵੀ ਆ, ਮੇਰਾ ਅਸਿਸਟੈਂਟ ਵੀ ਆ, ਕਹਿੰਦਾ ਸਾਰੇ ਜਾਣੇ ਕਹਿੰਦਾ ਟਾਈਮ ਨਾਲ ਪਹੁੰਚ ਗਏ, ਤੂੰ ਨਹੀਂ ਕਹਿੰਦਾ ਟਾਈਮ ਨਾਲ ਸਿਰਫ ਪਹੁੰਚ ਸਕਿਆ, ਸਾਰਿਆਂ ਨੂੰ ਕਹਿੰਦਾ ਸੇਮ ਸੜਕਾਂ ਲੱਗਦੀਆਂ, ਕਹਿੰਦਾ ਫਰਕ ਸਿਰਫ ਇੰਨਾ ਵਾ, ਕਹਿੰਦਾ ਤੂੰ ਇਕੱਲਾ ਜਿਹੜਾ ਡਿਪੋਰਟੇਸ਼ਨ ਪ੍ਰੋਸੀਡਿੰਗ ਚ ਆ, ਕਹਿੰਦਾ ਬਾਕੀ ਕੋਈ ਨਹੀਂ ਹੈਗਾ।
ਸਾਰੇ ਬੈਠੇ ਆ। ਹੂੰ
ਤੇ ਜੀਨਸ ਪਾਈ, ਉਹ ਜਿਹੜੀ ਟਾਕੀਆਂ ਜਿਹੀਆਂ ਨਹੀਂ ਲੱਗੀਆਂ ਹੁੰਦੀਆਂ, ਤੇ ਸ਼ਰਟ ਜੀਨ ਪਾਈ, ਤੇ ਮੈਂ ਫਿਰ ਬਾਹਰ ਜਾ, ਮੈਂ ਕਿਹਾ ਭਾਜੀ ਯਾਰ ਕੋਟ ਕੂਟ ਪਾ ਕੇ ਆ, ਕੋਈ ਜੱਜ ਦਾ ਕੋਈ ਉਹ, ਇੱਕ ਤੂੰ ਘੰਟਾ ਲੇਟ ਆ ਰਿਹਾ ਵਾ, ਹਨਾ।
ਹੂੰ ਹੂੰ।
ਤੇ ਤਾਂ ਆ ਕੇ ਪਹਿਲਾਂ ਜਦੋਂ ਬੈਠਾ ਵਾ ਉਹਦੇ ਉੱਤੇ ਜਾ ਕੇ ਅਪੋਲੋਜਾਈਜ਼ ਕਰਦੇ ਜੱਜ ਨੂੰ ਸਿੱਧੇ, ਪਹਿਲਾਂ ਦੱਸ ਦੇ ਕਿ ਯਾਰ ਮੈਂ ਇਸ ਕਰਕੇ ਲੇਟ ਆ, ਕੋਈ ਫਿਕਰ ਹੀ ਨਹੀਂ, ਬਸ ਮੈਂ ਲੇਟ ਹੋ ਗਿਆ। ਹੁਣ ਜਿਹੜੀਆਂ ਆਹ ਚੀਜ਼ਾਂ ਵਾ ਆਪਣੇ ਆਫਿਸ ਦੇ ਵਿੱਚ ਵੀ ਇਦਾਂ ਹੀ ਆ, ਕਈ ਵਾਰੀ ਬੰਦਾ ਅੱਜ ਆਇਆ, ਮੈਂ ਕੱਲ ਆਇਆ, ਤਿਆਰੀ ਦੇ ਕਰਨ ਦੇ ਵੇਲੇ। ਹੁਣ ਇਹ ਆ ਕਿ ਜਿਹੜਾ ਬੰਦਾ ਲਾਈਫ 'ਚ ਖੁਦ ਹੀ ਨਹੀਂ ਕਦੀ ਕਿਸੇ ਦਾ ਟਾਈਮ ਉਹਨੇ ਰਿਸਪੈਕਟ ਕੀਤਾ, ਉਹ ਕੋਰਟ ਰੂਮ 'ਚ ਵੀ ਕਿੱਦਾਂ ਐਕਸਪੈਕਟ ਕਰ ਸਕਦੇ ਆ। ਕਈ ਵਾਰੀ ਬੰਦਾ ਲੱਗਾ ਹੁੰਦਾ ਕਿ ਨਹੀਂ ਜੱਜ ਸਾਹਿਬ ਮੈਂ ਪਹੁੰਚ ਗਿਆ ਸੀਗਾ, ਪਰ ਲਾਈਨ ਬਹੁਤ ਵੱਡੀ ਸੀ ਕੋਰਟ ਰੂਮ ਤੇ। ਜੱਜ ਕਹਿੰਦਾ ਮੈਂ ਕੀ ਕਰਾਂ ਜੇ ਲਾਈਨ ਵੱਡੀ ਸੀਗੀ ਤਾਂ। ਜੱਜ ਉਹਨੂੰ ਕਹਿੰਦਾ ਕਿ ਤੂੰ ਕਹਿੰਦਾ ਬਚ ਗਿਆ ਕਿ ਦੂਜੇ ਦਾ ਕੇਸ ਪਹਿਲਾਂ ਜਿਹੜਾ ਸੁਣ ਲਿਆ, ਤਾਂ ਕਰਕੇ ਕਹਿੰਦਾ ਜੇ ਕਹਿੰਦਾ ਦੂਜੇ ਦਾ ਕੇਸ ਨਾ ਹੁੰਦਾ ਅੱਜ ਕਹਿੰਦਾ ਤੈਨੂੰ ਮੈਂ ਸਿੱਧੇ ਡਿਪੋਰਟ ਜਿਹੜਾ ਕਰ ਦੇਣਾ ਸੀਗਾ।
ਸ਼ੁਰੂ ਹੋ ਗਿਆ। ਹੂੰ ਹੂੰ
ਸੋ ਜਿਹੜੀ ਆਹ ਟਾਈਮਿੰਗ ਕੋਰਟ ਰੂਮ ਆ, ਜਿਹੜੀ ਕੋਰਟ ਰੂਮ ਦੀ ਰਿਸਪੈਕਟ ਆ, ਉਹ ਰਿਸਪੈਕਟ ਨਹੀਂ ਹੈ ਨਾ। ਹੁਣ ਗੱਲ ਤਾਂ ਹੁਣ ਸਾਰੀ ਇਕੱਠੀ ਆ ਗਈ, ਜਿਹੜੇ ਬੰਦੇ ਨੂੰ ਰਿਸਪੈਕਟ ਆ ਉਹਨੇ ਆਪਣੇ ਡਾਕੂਮੈਂਟ ਵੀ ਦੇਖਣੇ ਆ, ਉਹਨੇ ਕੋਰਟ ਵੀ ਟਾਈਮ ਸਿਰ ਜਾਣਾ ਵਾ, ਉਹਨੇ ਤਿਆਰੀ ਨੂੰ ਵੀ ਟਾਈਮ ਸਿਰ ਆਉਣਾ ਵਾ। ਸੋ ਆਹ ਚੀਜ਼ਾਂ ਜਿਹੜੀਆਂ ਨਵੀਂ ਜਨਰੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਤੇ ਪ੍ਰੋਬਲਮ ਜਿਹੜੀ ਹੈਗੀ ਆ। ਤੇ ਜਿੱਦਾਂ ਉਹ ਕਲਾਇੰਟ ਕਹਿੰਦਾ ਸੀ, ਕਹਿੰਦਾ ਭਾਜੀ ਸਾਰੇ ਜਾਣੇ ਕਹਿੰਦਾ ਅੱਜ ਕੱਲ੍ਹ ਕਹਿੰਦਾ ਕੰਮ ਕਰਨ ਦੇ ਇਰਾਦੇ ਨਾਲ ਨਹੀਂ ਅਮਰੀਕਾ ਆਉਂਦੇ।
ਸਹੀ ਗੱਲ ਆ। ਹੂੰ ਜੀ।
ਸੋ ਕੀ ਕਰ ਸਕਦੇ ਹੁਣ ਜੇ ਮੈਂ ਕਿਹਾ ਬੰਦਾ ਇਰਾਦਾ ਹੀ ਉਹਦੇ ਦੂਜੇ ਆ ਕਿ ਮੌਜ ਮਸਤੀ ਕਰਨੀ ਆ ਬਸ, ਚਾਰ ਗੱਡੀਆਂ ਦੀਆਂ ਫੋਟੋਆਂ ਇੱਥੇ ਪਾਤੀਆਂ, ਸੱਜਣ ਮਿੱਤਰ ਨਾਲ ਮਿਲ ਕੇ ਚਾਰ ਉੱਥੇ ਪਾਤੀਆਂ ਤੇ ਬਸ ਉਹਦੇ ਵਿੱਚ ਫਿਰ ਹੁਣ ਉਹਨੂੰ ਮੈਂ ਕਿਹਾ ਕਿੰਨਾ ਕੁ ਬੰਦਾ ਪੁਸ਼ ਕਰ ਸਕਦਾ ਵਾ ਅੱਗੇ, ਨਹੀਂ ਕਰ ਸਕਦਾ।
ਹੂੰ ਜੀ।
ਕਿਉਂਕਿ ਆਪਾਂ ਹੁਣ ਥੈਰੇਪਿਸਟ ਥੋੜ੍ਹਾ ਨਾ ਹੈਗੇ ਆ ਜਾਂ ਕਿਸੇ ਦਾ ਸੁਭਾਅ ਚੇਂਜ ਕਰ ਦੇਣਾ। ਐਂਡ ਆਫ ਦਾ ਡੇ ਤਾਂ ਇੱਕ ਬੰਦਾ ਲਿਮਿਟਿਡ ਇੰਗੇਜਮੈਂਟ ਹੈ ਨਾ ਵਕੀਲ ਨਾਲ ਕਿ ਯਾਰ ਆਹ ਮੇਰਾ ਕੇਸ ਆ, ਮੈਂ ਦੱਸਣਾ ਤੁਹਾਨੂੰ, ਆਹ ਤੁਸੀਂ ਪ੍ਰੈਜ਼ੈਂਟ ਕਰਨਾ ਵਾ।
ਰਿਸਪੋਂਡੈਂਟ ਨੂੰ ਕਿਹਦੇ ਤੇ ਫੋਕਸ ਕਰਨ ਦੀ ਜਿਹੜੀ ਉਹ ਜ਼ਿਆਦਾ ਜ਼ਰੂਰਤ ਆ ਜਦੋਂ ਆਪਾਂ documents ਦੀ ਵੀ ਆਪਾਂ ਗੱਲ ਕਰਦੇ ਹਾਂ?
ਜਿਹੜੀ ਸਭ ਤੋਂ ਜ਼ਿਆਦਾ ਸਾਨੂੰ ਪ੍ਰੋਬਲਮ ਆ ਰਹੀ ਆ ਮੇਰੇ ਆਫਿਸ ਨੂੰ, ਹੈ ਨਾ, ਮੈਂ ਬਾਕੀਆਂ ਦਾ ਕੁਝ ਕਹਿ ਨਹੀਂ ਸਕਦਾ। ਸੋ ਸਾਡੇ ਆਫਿਸ ਦਾ ਕੀ ਤਰੀਕਾ, ਕਈਆਂ ਨੂੰ ਉਹ ਪੁੱਗ ਜਾਂਦਾ, ਕਈਆਂ ਨੂੰ ਨਹੀਂ ਪੁੱਗਦਾ। ਸੋ ਸਾਡਾ ਜਿਹੜਾ ਤਰੀਕਾ ਉਹ ਇਹ ਹੈ ਕਿ ਬੰਦਾ ਆ ਕੇ ਆਪ ਬਹੂਗਾ ਸਾਡੇ ਮੂਹਰੇ, ਆਪਣੇ ਬਿਆਨ ਦੱਸੂਗਾ, ਉਹ ਕੋਲ ਸਵਾਲ ਜਵਾਬ ਹੋਊਗੇ, ਕਿੱਥੇ ਏਰੀਆ। ਹੁਣ ਜਿਹੜਾ ਸਾਡਾ ਫੋਕਸ ਐਜ਼ ਅ ਲਾਇਰ ਇਹ ਹੋਊਗਾ ਕਿ ਰੀਲੋਕੇਸ਼ਨ, ਇਹਦੇ ਬਾਰੇ ਦੱਸ, ਇਹਦੇ ਬਾਰੇ ਦੱਸ, ਸਵਾਲ ਜਵਾਬ ਪੁੱਛੇ ਜਾਊਗੇ, ਬੰਦਾ ਦੱਸੂਗਾ। ਉਹਨਾਂ ਦੋ ਚੀਜ਼ਾਂ ਹੋ ਗਈਆਂ, ਇੱਕ ਤਾਂ ਹੈਗਾ ਕਿ ਬੰਦੇ ਦੇ ਆਪਣੇ ਬਿਆਨ, ਸਾਨੂੰ ਸ਼ੋਰਿਟੀ ਹੋ ਜੂਗੀ ਕਿ ਇਹ ਫਰਾਡ ਨਹੀਂ ਹੈ, ਝੂਠ ਨਹੀਂ ਹੈ।
ਹੂੰ ਹੂੰ
ਬੰਦਾ ਜਿਹੜਾ ਤਾਂ ਐਕਸਪੈਕਟ ਕਰੇ ਨਹੀਂ ਜੀ ਮੇਰੀ ਕਹਾਣੀ ਲਿਖ ਕੇ ਦੇ ਦਿਓ, ਉਹ ਤਾਂ ਤੁਹਾਨੂੰ ਪਤਾ ਜਦੋਂ ਤੋਂ ਸ਼ੋਅ ਸ਼ੁਰੂ ਕੀਤਾ ਕਿ ਨਹੀਂ ਉਹ ਕੰਮ ਨਹੀਂ ਕਰਨਾ, ਉਹ 10 ਚੋਂ 7 ਲੋਕੀ ਕੇਸ ਆਪਣੇ ਲੈ ਕੇ ਗਏ ਹੋਏ ਆ ਕਿਸੇ ਟਾਈਮਾਂ 'ਚ।
ਜੀ।
ਫਿਰ ਵਾਪਸ ਵੀ ਉਹੀ ਲੋਕ ਆਏ ਹੋਏ ਆ ਜਦੋਂ ਉਹਨਾਂ ਨੇ ਦੇਖਿਆ ਕਿ ਯਾਰ ਇਹਦੇ ਆਫਿਸ ਦੇ ਤਾਂ ਸਭ ਤੋਂ ਜ਼ਿਆਦਾ ਕੇਸ ਪਾਸ ਹੋ ਰਹੇ ਆ, ਚੱਕਰ ਕੀ ਆ? ਚੱਕਰ ਭਾਈ ਇਹ ਆ ਕਿ ਜਦੋਂ ਬੰਦਾ ਆਪ ਬਹਿ ਕੇ ਹੱਡ ਬੀਤੀ ਆਪਣੀ ਸੁਣਾਉਂਦਾ ਵਾ ਤੇ ਉਹਦੇ ਬਿਆਨ ਜਦ ਤੱਕ ਕੋਰਟ ਨੂੰ ਸਬਮਿਟ ਨਹੀਂ ਹੁੰਦੇ, ਜਦ ਤੱਕ ਬੰਦਾ ਆਪ ਆਪਣੇ ਮੂੰਹੋਂ ਹੱਡ ਬੀਤੀ ਹਰੇਕ ਚੀਜ਼ ਕਹਿੰਦਾ ਨਹੀਂ ਹੈਗਾ, ਉਹ ਬੰਦੇ ਦੀ ਤਿਆਰੀ ਜਿਹੜੀ ਹੈਗੀ ਆ ਉਹ ਡੇ 1 ਤੋਂ ਹੋ ਗਈ ਆ। ਉਹ ਕੋਈ ਏਦਾਂ ਨਹੀਂ ਕਿ ਉਹਨੂੰ ਐਂਡ 'ਚ ਉਹਨੇ ਕੋਈ ਰੱਟਾ ਲਾਣਾ, ਉਹ ਰਾਈਟ ਵੇ ਜਿਹੜਾ ਬੰਦਾ ਤਿਆਰ ਆ, ਉਹਨੂੰ ਪਤਾ ਉਹਦੇ ਬਿਆਨਾਂ 'ਚ ਕੀ ਲਿਖਿਆ। ਜਿਹੜੇ ਬੰਦੇ ਦੇ ਬਿਆਨ ਆ ਉਹ ਤਾਂ ਸਾਡੇ ਮੂਹਰੇ ਗਵਾਹ ਹੈਗਾ, ਉਹਨੂੰ ਤਾਂ ਚਲੋ ਆਪਾਂ ਸਾਂਭ ਲੈਂਦੇ ਹਾਂ ਹਨਾ, ਉਹ ਤਾਂ ਸੈਸ਼ਨ ਸੁਸ਼ਨ ਲਾਉਂਦਾ ਸਾਡੇ ਸਟਾਫ ਨਾਲ, ਬੰਦਾ ਦੱਸਦਾ ਕੱਲੀ ਕੱਲੀ ਚੀਜ਼ ਉਹਨੂੰ ਬੰਦੇ ਨੂੰ ਪਤਾ ਹੁੰਦੀ ਆ, ਤਾਂ ਕਰਕੇ ਸਿੱਧਾ ਜਿਹਾ ਹਿਸਾਬ ਆ ਕਿ ਆਪਣੇ ਕੇਸ ਜਿਹੜੇ ਪਾਸ ਹੁੰਦੇ ਆ, ਕਿਉਂਕਿ ਬੰਦਾ ਆਪਣੀ ਵਿਆਖਿਆ ਖੁਦ ਜਿਹੜੀ ਕਰ ਰਿਹਾ, ਕਿਸੇ ਇੰਟਰਪ੍ਰੇਟਰ ਤੇ ਨਹੀਂ ਰਿਲਾਈ ਕਰਦਾ ਪਿਆ, ਕਿਸੇ ਦਾ ਢਾਂਚਾ ਨਹੀਂ ਕਾਪੀ ਹੁੰਦਾ, ਤਾਂ ਕਰਕੇ ਕੋਈ RKK ਦੀ ਪ੍ਰੋਬਲਮ ਨਹੀਂ ਆਈ ਕਦੀ, ਕਿ ਬੰਦਾ ਆਪਣੀ ਚੀਜ਼ ਜਿਹੜੀ ਆਪ ਦੱਸ ਰਿਹਾ, ਆਪ ਲਿਖ ਰਿਹਾ, ਹਰੇਕ ਚੀਜ਼ ਯੂਨੀਕ ਆ ਕਿ ਤੂੰ ਕਿਹੜੇ ਸਕੂਲ ਗਿਆ ਸੀਗਾ, ਕਿਹੜੇ ਪਿੰਡ ਰਹਿੰਦਾ ਸੀਗਾ, ਸਾਰਾ ਜਿਹੜਾ ਉਹਦਾ ਢਾਂਚਾ ਹੈ ਨਾ ਕਿ ਤੇਰੇ ਉੱਥੋਂ ਕੌਣ ਇਲੈਕਸ਼ਨ ਲੜਦਾ, ਤੇਰੀ ਕਿਹਨੂੰ ਸਪੋਰਟ ਸੀਗੀ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਲੀਗਲੀ ਕਵਰ ਹੋ ਜਾਂਦੀਆਂ। ਪ੍ਰੋਬਲਮ ਜਿਹੜੀ ਉਹ ਆ ਰਹੀ ਆ ਉਹ ਇਹ ਆਉਂਦੀ ਆ ਕਿ ਜਿਹੜੇ ਹੁਣ ਕਰੈਬੋਰੇਟਿੰਗ ਐਵੀਡੈਂਸ, ਕਿ ਜਿਹੜੇ ਐਫੀਡੇਵਿਟ ਇੰਡੀਆ ਤੋਂ ਆਣੇ ਆ, ਭਾਵੇਂ ਸਾਡਾ ਕਲਾਇੰਟ ਆ ਭਾਵੇਂ ਉਹ ਕਿਸੇ ਹੋਰ ਦਾ ਕਲਾਇੰਟ ਆ, ਕਈ ਵਾਰੀ ਉਹਨੂੰ ਕਿਹਾ ਕਿ ਜਿਹੜੇ ਨਾ ਇੱਕ ਉਹ ਕਚਹਿਰੀਆਂ 'ਚ ਜਿਹੜੇ ਪੈਸੇ ਲੈਂਦੇ ਉੱਥੇ ਵਕੀਲ ਵਕੂਲ ਜਾਂ ਜਿਹੜੇ ਨੋਟਰੀ ਆ ਜਾਂ ਜਿਹੜੇ ਟਰਾਂਸਲੇਟਰ ਉਹ ਆ, ਇਹਨਾਂ ਨੂੰ ਤੁਸੀਂ ਇੰਪਾਵਰ ਕਰਾਂਦੇ ਆ, ਇਹਨਾਂ ਦੀ ਤੁਹਾਨੂੰ ਲੋੜ ਨਹੀਂ ਹੈਗੀ। ਜਿਹਦਾ ਤੁਸੀਂ ਮਾਂ ਪਿਓ ਕੋਲ ਐਫੀਡੇਵਿਟ ਲੈਣਾ ਨਾ, ਹੁਣ ਮਾਂ ਦਾ ਉਹ ਜਿਹੜਾ ਐਫੀਡੇਵਿਟ ਆ ਕਿ ਕਚਹਿਰੀਆਂ ਦੀ ਸਟੈਂਪ ਸਟੁੰਪ ਲੱਗੀ, ਉਹ ਕਿਸੇ ਦੀ ਲੋੜ ਨਹੀਂ, ਉਹ ਸਭ ਦਿਖਾਵਾ ਵਾ। ਜਿਹੜੀ ਚੀਜ਼ ਚਾਹੀਦੀ ਉਹ ਇਹ ਆ ਕਿ ਮਾਤਾ ਤੁਹਾਡੀ ਸਿੰਪਲ ਜਿਹੜੀ ਚਿੱਠੀ ਲਿਖ ਕੇ ਦੇਵੇ, ਜੋ ਉਹਨੇ ਦੇਖਿਆ ਸਿਰਫ ਇੰਨਾ ਹੀ। ਮਾਤਾ ਹੁਣ ਤੁਹਾਡੇ ਨਾਲ ਬਾਜ਼ਾਰ ਤਾਂ ਨਹੀਂ ਗਈ ਸੀਗੀ, ਕੁਛ ਤਾਂ ਨਹੀਂ ਸੀਗਾ। ਮਾਤਾ ਨੇ ਤਾਂ ਉਹੀ ਦੇਖਿਆ ਕਿ ਜਦੋਂ ਤੁਸੀਂ ਘਰੇ ਆਏ ਤੁਹਾਡੀ ਹਾਲਤ ਕਿੱਦਾਂ ਦੀ ਸੀਗੀ। ਪਿਓ ਨੇ ਤਾਂ ਤੁਹਾਡੇ ਉਹੀ ਦੇਖਿਆ ਨਾ ਕਿ ਕਿੱਦਾਂ ਦੀ ਹਾਲਤ ਸੀਗੀ। ਉਹ ਹੁਣ ਉਹਦੇ ਵਿੱਚ ਸਾਰਾ ਹੀ ਲਿਖਿਆ ਹੁੰਦਾ ਕਿ ਇਹ ਗਿਆ, ਇਹਨੂੰ ਪਾਰਟੀ ਨੇ ਘੇਰ ਲਿਆ, ਏਦਾਂ ਕੁੱਟਿਆ, ਓਦਾਂ ਕੁੱਟਿਆ। ਉਹ ਢਾਂਚੇ ਸਾਰੇ ਜਿਹੜੇ ਕਾਮਨ ਸੇਮ ਚੀਜ਼ਾਂ ਹਰੇਕ ਐਫੀਡੇਵਿਟ 'ਚ ਲਿਖੀਆਂ। ਜਿਹੜੀ ਤੁਹਾਨੂੰ ਚੀਜ਼ ਕਰਨੀ ਚਾਹੀਦੀ ਹੈ ਉਹ ਇਹ ਕਰਨੀ ਚਾਹੀਦੀ ਹੈ ਕਿ ਜਿਹੜਾ ਹੁਣ ਰਾਹਗੀਰ ਸੀਗਾ, ਜਿੱਦਾਂ ਉਹਦਾ ਐਫੀਡੇਵਿਟ ਲਾਉਣਾ, ਉਹ ਸਿੰਪਲ ਉਨੀ ਗੱਲ ਲਿਖੇ ਕਿ ਉਹਨੇ ਕੀ ਵੇਖਿਆ ਆਪਣੇ ਹੱਥੀਂ, ਚਾਰ ਲਾਈਨਾਂ ਉਹ ਪੈਨ ਨਾਲ ਆਪਣੇ ਹੱਥੀਂ ਲਿਖ ਦੇਵੇ, ਸਾਈਨ ਕਰ ਦੇਵੇ, ਨੋਟਰੀ ਕਰਾ ਦੇਵੇ ਤੇ ਬਾਅਦ ਚ ਉਹਦੀ ਤੁਸੀਂ ਟਰਾਂਸਲੇਸ਼ਨ ਕਰਾ ਲਓ। ਤੁਹਾਨੂੰ ਵੀ ਪਤਾ, ਉਹ ਤੁਸੀਂ ਵੀ ਪੜ੍ਹ ਸਕਦੇ ਆ ਪੰਜਾਬੀ ਚ ਕੀ ਆ, ਰਾਹਗੀਰ ਵੀ ਤੁਹਾਡਾ ਪੜ੍ਹ ਸਕਦਾ ਕੀ ਆ, ਤੇ ਉਹਦੇ ਵਿੱਚ ਗਲਤੀ ਹੋਣ ਦੇ ਕੋਈ ਚਾਂਸ ਨਹੀਂ, ਕਿਉਂਕਿ ਕੋਈ ਵੀ ਉਹ ਆਲਤੂ ਫਾਲਤੂ ਚੀਜ਼ ਨਹੀਂ ਕਹਿ ਰਿਹਾ। ਰਾਹਗੀਰ ਜਿਹੜਾ ਹੈਗਾ ਉਹ ਸਿਰਫ ਇਹ ਕਹਿ ਰਿਹਾ ਕਿ ਕੀ ਉਹ ਘਰ ਲੈ ਕੇ ਗਿਆ ਸੀ ਤੁਹਾਨੂੰ, ਕਿ ਤੁਹਾਡੇ ਘਰਦਿਆਂ ਨੂੰ ਬੁਲਾਇਆ ਸੀ, ਕਿ ਕਿੰਨੇ ਜਾਣੇ ਰਾਹਗੀਰ ਗਏ ਸੀ। ਹੁਣ ਆਪਾਂ ਕੋਲ ਐਫੀਡੇਵਿਟ ਉਫੀਡੇਵਿਟ ਆ ਜਾਂਦੇ ਆ ਇੰਡੀਆ ਤੋਂ, ਜੋ ਵੀ ਕੰਮ ਕੁਮ ਕਰਦੇ ਆ, ਉਹ ਚ ਸਾਰਾ ਕੁਝ ਰਾਹਗੀਰ ਨੇ ਲਿਖਿਆ ਹੁੰਦਾ। ਆਹ ਨਹੀਂ ਬਸ ਲਿਖਿਆ ਹੁੰਦਾ ਕਿ ਰਾਹਗੀਰ ਆਪ ਹਸਪਤਾਲ ਛੱਡ ਕੇ ਆਇਆ ਜਾਂ ਘਰਦਿਆਂ ਨੂੰ ਕਾਲ ਕੀਤੀ ਆ। ਸੇਮ ਚੀਜ਼ ਜਿਹੜੇ ਘਰਦਿਆਂ ਦੇ ਉਹ ਉੱਥੇ ਕਨਫਿਊਜ਼ਨ ਆ ਜਾਂਦੀ ਹੈ ਕਿ ਪਿਓ ਨੇ ਕਾਲ ਕੀਤਾ ਡਾਕਟਰ ਨੂੰ ਕਿ ਮਾਂ ਨੇ ਡਾਕਟਰ ਨੂੰ ਕਾਲ ਕੀਤਾ। ਜਿਹੜਾ ਬੰਦੇ, ਕਿਉਂਕਿ ਉਹਦੇ ਵਿੱਚ ਲਿਖਿਆ ਕਿ ਅਸੀਂ ਡਾਕਟਰ ਨੂੰ ਕਾਲ ਕੀਤਾ, ਅਸੀਂ ਦਾ ਤਾਂ ਕੋਈ ਮਤਲਬ ਨਹੀਂ ਹੋਇਆ, ਹਨਾ। ਤੇ ਸਿਰਫ ਜਿਹੜੇ ਨਾ ਐਫੀਡੇਵਿਟ ਜਿਹੜੇ ਬਣਾਉਂਦੇ ਆ, ਉਹ ਅੱਧੇ ਅੱਧੇ ਪੇਜ ਦੇ ਜਿਹੜੀ ਆ ਨਾ ਹੈਂਡ ਰਿਟਨ, ਉਹਨਾਂ ਤੋਂ ਲੈਟਰਾਂ ਲਓ ਸਿੱਧੇ ਆਪਣੇ ਘਰਦਿਆਂ ਤੋਂ, ਗੁਆਂਢੀਆਂ ਤੋਂ, ਜਿੰਨੀ ਜਿਹੜੀ ਚੀਜ਼ ਆ। ਕਿਉਂਕਿ ਹੁਣ ਤੁਸੀਂ ਆਪਣੇ ਬਿਆਨ ਜੇ ਸਾਡੇ ਆਫਿਸ ਬਹਿ ਕੇ ਆਪ ਬਣਾਏ ਆ, ਤੁਹਾਨੂੰ ਵੀ ਪਤਾ ਤੁਹਾਡੇ ਕੇਸ 'ਚ ਕੀ ਆ। ਜਿਹੜੇ ਤੁਹਾਡੇ ਵਿਟਨੈਸ ਉਹਨਾਂ ਕੋਲ ਆਪਣੀ ਹੱਥੀਂ ਡਿਫਰੈਂਟ ਉਹਨਾਂ ਦੀ ਖੁਦ ਦੀ ਜਿਹੜੀ ਲੈਂਗੁਏਜ ਆ, ਉਹਨਾਂ 'ਚ ਲੈਟਰ ਲਓ, ਉਹਨੂੰ ਤੁਸੀਂ ਪਹਿਲਾਂ ਆਪ ਪੰਜਾਬੀ 'ਚ ਪੜ੍ਹੋ, ਕਿਉਂਕਿ ਇੰਨਾ ਕੁ ਤਾਂ ਹੁਣ ਤੁਸੀਂ ਵੀ ਪੜ੍ਹ ਸਕਦੇ ਆ ਕੀ ਹੈ, ਹਨਾ।
ਬਿਲਕੁਲ
ਉਹ ਜਿਹੜੀ ਸਾਨੂੰ ਕਲਾਇੰਟ ਤੋਂ ਕੀ ਚਾਹੀਦਾ ਹੁੰਦਾ, ਸਾਨੂੰ ਬਸ ਇਹੀ ਚਾਹੀਦਾ ਕਿ ਇਹ ਜਿਹੜਾ ਕਲਾਇੰਟ ਹੈ ਨਾ, ਇਹਦਾ ਆਪਣੇ ਕੇਸ ਦੇ ਵੱਲ ਧਿਆਨ ਹੈ। ਇਹ ਹੁਣ ਪੜ੍ਹ ਕੇ ਗਲਤੀਆਂ ਕੱਢਣ ਲੱਗ ਪਿਆ ਉਹ ਐਫੀਡੇਵਿਟ ਵਾਲਿਆਂ ਦੀਆਂ ਕਿ ਯਾਰ ਮੇਰੇ ਨਾਲ ਤਾਂ ਏਦਾਂ ਹੋਈ ਨਹੀਂ ਸੀ, ਤੂੰ ਏਦਾਂ ਕਿਉਂ ਲਿਖਿਆ? ਉਹ ਤੋਂ ਪੁੱਛੋ ਦੁਬਾਰਾ ਜਾ ਕੇ ਕਿ ਤੂੰ ਏਦਾਂ ਕਿਉਂ ਲਿਖਿਆ।
ਜੀ।
ਤੇ ਇਹ ਜਿਹੜੀ ਸਾਰੀ ਚੀਜ਼ ਆ, ਜਦੋਂ ਤੁਸੀਂ ਇਹ ਚੀਜ਼ ਕਰਦੇ ਆ, ਤੁਹਾਡੇ ਜਿਹੜੇ ਡਾਕੂਮੈਂਟ ਆ ਉਹ ਬਹੁਤ ਸੋਲਿਡ ਆਣੇ ਆ, ਜਿਹੜੇ ਐਫੀਡੇਵਿਟ ਆਣੇ ਉਹ ਬਹੁਤ ਸੋਲਿਡ ਆਣੇ ਆ। ਜੱਜ ਨੇ ਵੀ ਉਹਦਾ ਟਾਈਮ ਨਹੀਂ ਖਰਾਬ ਹੋਣਾ ਕਿ ਉਹ ਢਾਂਚੇ ਜੇ ਪੜ੍ਹੀ ਗਏ ਸਾਰੇ। ਉਹਨੇ ਆਹ ਦੇਖਣਾ ਕਿ ਯਾਰ ਮਾਂ ਇਹਦੇ ਇਲਾਜ ਦੇ ਬਾਰੇ ਗੱਲ ਕਰਦੀ ਆ, ਬਾਪੂ ਇਹਦਾ ਜੋ ਇਹਨਾਂ ਹੋਇਆ ਇਹਨੂੰ ਹਸਪਤਾਲ ਮਿਲਣ ਗਿਆ ਉਹਦੇ ਬਾਰੇ ਗੱਲ ਕਰਦਾ ਵਾ, ਗੁਆਂਢੀ ਜਿਹੜਾ ਉਹਨੇ ਜੋ ਦੇਖਿਆ ਉਹ ਉਸ ਚੀਜ਼ ਬਾਰੇ ਗੱਲ ਕਰਦਾ। ਜਿਹੜੀ ਤੁਹਾਡੀ ਪਾਰਟੀ ਦੀ ਲੈਟਰ ਆ ਸਪੈਸ਼ਲੀ, ਉਹਦੇ ਵਿੱਚ ਬਹੁਤ ਗਲਤੀਆਂ ਜਿਹੜੀਆਂ ਹੁੰਦੀਆਂ ਜ਼ਿਆਦਾਤਰ। ਉਹ ਕਈ ਵਾਰੀ ਨਾ ਬੰਦੇ ਨੂੰ ਪੁੱਛਦੇ ਆ ਸਵਾਲ ਕਿ ਤੂੰ ਇਹ ਚੀਜ਼ ਹਮਲਾ ਤੇਰਾ ਉਹਦੇ ਬਾਰੇ ਪਾਰਟੀ ਨਾਲ ਗੱਲ ਕੀਤੀ ਸੀ ਕਿ ਨਹੀਂ ਕੀਤੀ ਸੀ। ਹੁਣ ਜੇ ਬੰਦਾ ਕਵੇ ਮੈਂ ਕੀਤੀ ਸੀ, ਉਹਨੇ ਕਹਿਣਾ ਫਿਰ ਤੂੰ ਬਿਆਨਾਂ 'ਚ ਨਹੀਂ ਲਿਖਿਆ ਕਿਹਨਾਂ ਗੱਲ ਕੀਤੀ ਸੀ, ਕਦੋਂ ਗੱਲ ਕੀਤੀ ਸੀ। ਜੇ ਬੰਦੇ ਨੇ ਕਿਹਾ ਕਿ ਮੈਂ ਨਹੀਂ ਗੱਲ ਕੀਤੀ ਸੀਗੀ, ਉਹਨੇ ਕਹਿਣਾ ਕਿ ਕਦੀ ਵੀ ਕੀਤੀ ਸੀ, ਕਿਸੇ ਨਾਲ ਕੀਤੀ ਸੀ? ਉਹਨੇ ਕਹਿਣਾ ਨਹੀਂ ਕੀਤੀ ਸੀ। ਉਹਨੇ ਕਹਿਣਾ ਫਿਰ ਤੇਰੀ ਪਾਰਟੀ ਕਿੱਦਾਂ ਕਹਿ ਰਹੀ ਆ ਕਿ ਤੇਰੇ ਤੇ ਤਿੰਨ ਵਾਰੀ ਹਮਲਾ ਹੋਇਆ? ਜੇ ਤੂੰ ਗੱਲ ਨਹੀਂ ਪਾਰਟੀ ਨਾਲ ਕੀਤੀ ਸੀ ਤਾਂ ਪਾਰਟੀ ਨੇ ਕਿੱਦਾਂ ਵਿਆਖਿਆ ਕੀਤੀ ਹੈ ਇਹਦੇ ਵਿੱਚ?
ਹੂੰ ਹੂੰ
ਹੁਣ ਜੇ ਬੰਦਾ ਕਹਿ ਦੇਵੇ ਕਿ ਮੈਂ ਪਾਰਟੀ ਨਾਲ ਗੱਲ ਕੀਤੀ ਸੀਗੀ, ਉਹ ਕਹੂਗਾ ਫਿਰ ਤੇਰੀ ਪਾਰਟੀ ਨੇ ਲਿਖਿਆ ਕਿਉਂ ਨਹੀਂ ਉਹਦੇ ਵਿੱਚ?
ਹੂੰ ਹੂੰ
ਸੋ ਜਿਹੜੀ ਪਾਰਟੀ ਦੀ ਲੈਟਰ ਆ, ਉਹਨੂੰ ਪੜ੍ਹੋ ਸਾਰਾ ਕੀ ਲਿਖਿਆ ਉਹਦੇ ਵਿੱਚ। ਕਈ ਵਾਰੀ ਉਹ 'ਚ ਗਲਤ ਲਿਖਿਆ ਹੁੰਦਾ, ਬੰਦਾ ਕੁਛ ਕਹੀ ਜਾਂਦਾ, ਪਾਰਟੀ ਦੀ ਲੈਟਰ 'ਚ ਕੁਛ ਹੋਰ ਲਿਖਿਆ ਹੁੰਦਾ ਵਾ। ਸੋ ਪਾਰਟੀ ਦੀ ਲੈਟਰ ਸਿਰਫ ਤੁਹਾਡੀ ਜਿਹੜੀ ਮੈਂਬਰਸ਼ਿਪ ਜਿਹੜੀ ਵੈਰੀਫਾਈ ਉਹ ਕਰਦੀ ਆ, ਹੋਰ ਕੁਛ ਨਹੀਂ ਉਹ ਜਿਹੜਾ ਕਰਦੀ ਆ।
ਠੀਕ ਹੈ।
ਸੋ ਜਿਹੜੇ ਸਾਰੇ ਡਾਕੂਮੈਂਟ ਆ ਆਪਣੇ, ਇਹਨੂੰ ਪੜ੍ਹੋ ਬਿਲਕੁਲ ਧਿਆਨ ਨਾਲ। ਇਹਦੇ ਵਿੱਚ ਮੁੱਦੇ ਜਿਹੜੇ ਬੜੇ ਜ਼ਿਆਦਾ ਉੱਠ ਜਾਂਦੇ ਆ। ਸੇਮ ਚੀਜ਼ ਡਾਕਟਰ ਦੀ ਕਿ ਡਾਕਟਰ ਨੇ ਤੁਹਾਡੇ ਇਲਾਜ ਕੀ ਸੀਗਾ। ਹੁਣ ਬੰਦਾ ਕਹੀ ਜਾਂਦਾ ਮੇਰੇ ਇੱਕ ਇੰਜੈਕਸ਼ਨ ਲੱਗਾ, ਡਾਕਟਰ ਕਹਿੰਦਾ ਦੋ ਲੱਗੇ ਆ। ਹੁਣ ਕਿਹਦੀ ਗੱਲ ਜੱਜ ਮੰਨੇ? ਉਹਨੂੰ ਮੌਕਾ ਦਿੰਦਾ ਕਿ ਯਾਰ ਇਦਾਂ ਕਿਉਂ ਲਿਖਿਆ ਵਾ। ਫਿਰ ਬੰਦਾ ਬਿਆਨ ਚੇਂਜ ਕਰ ਲੈਂਦਾ ਕਿ ਯਾਰ ਦੋ ਲੱਗੇ ਸੀਗੇ ਮੇਰੇ, ਮੈਂ ਭੁੱਲ ਗਿਆ। ਉਹ ਕਹਿੰਦਾ ਤੈਨੂੰ ਮੈਂ ਤਿੰਨ ਵਾਰੀ ਦਾ ਪੁੱਛਿਆ, ਤੂੰ ਕਹਿੰਦਾ ਨਹੀਂ।
ਹੂੰ
ਤੇ ਉਤੋਂ ਤਾਂ ਇਹੀ ਪਤਾ ਲੱਗਦਾ ਕਿ ਬੰਦੇ ਨੇ ਡਾਕਟਰ ਦੇ ਆਪਣੇ ਜਿਹੜੇ ਉਹੀ ਨਹੀਂ ਪੜ੍ਹੇ। ਉਹਨੂੰ ਕਈ ਵਾਰੀ ਪੁੱਛਦਾ ਕਿ ਡਾਕਟਰ ਦੇ ਸਾਈਨ ਕਿਹਨੇ ਕੀਤੇ ਆ ਤੇਰੇ, ਕਿੱਥੋਂ ਲੈਟਰ ਲਈ ਆ? ਉਹ ਕਹਿੰਦਾ ਮੇਰੇ ਕੋਲ ਫਲਾਨੇ ਡਾਕਟਰ ਨੇ ਕੀਤੇ ਆ। ਕਹਿੰਦਾ ਇਹਦਾ ਤਾਂ ਨਾਂ ਹੀ ਨਹੀਂ ਲਿਖਿਆ ਲੈਟਰ ਹੈਡ ਤੇ। ਕਹਿੰਦਾ ਸਾਈਨ ਤਾਂ ਕਿਸੇ ਹੋਰ ਨੇ ਕੀਤੇ, ਨਾਲੇ ਡਾਕਟਰ ਲਿਖਦਾ ਕਿ ਮੈਂ ਇਹਦਾ ਇਲਾਜ ਕੀਤਾ। ਕਹਿੰਦਾ ਉਹ ਕਹਿੰਦਾ ਤੇਰਾ ਇਲਾਜ ਅਜੇ ਕਹਿੰਦਾ ਮੈਂ ਕੀਤਾ ਵਾ, ਤੂੰ ਕਹੀ ਜਾਂਦਾ ਸੁਨੀਲ ਨੇ ਮੇਰਾ ਇਲਾਜ ਕੀਤਾ। ਇਦਾਂ ਕਿੱਦਾਂ ਹੋ ਸਕਦਾ ਕਿ ਤੂੰ ਕੁਛ ਕਹੀ ਜਾਂਦਾ, ਤੇਰੀ ਲੈਟਰ ਕੁਛ ਕਹੀ ਜਾਂਦੀ ਹੈ। ਜਿਹੜਾ ਹਸਪਤਾਲ ਦਾ ਲੈਟਰ ਪੈਡ ਆ, ਉੱਤੇ ਜਿਹੜੇ ਡਾਕਟਰਾਂ ਦੇ ਨਾਂ ਲਿਖੇ ਆ, ਉਹਦੇ ਵਿੱਚ ਤੇਰਾ ਜਿਹੜਾ ਤੂੰ ਨਾਂ ਲੈ ਰਿਹਾ ਡਾਕਟਰ ਦਾ, ਉਹਦਾ ਨਾਮ ਹੀ ਨਹੀਂ ਲਿਖਿਆ।
ਹੂੰ
ਸੋ ਇਹ ਚੀਜ਼ਾਂ ਜਿਹੜੀਆਂ ਸਭ ਤੋਂ ਇੰਪੋਰਟੈਂਟ ਜਿਹੜੀ ਚੀਜ਼ ਆ, ਆਪਣੇ ਜਿਹੜੇ ਬਿਆਨ ਆ ਉਹ ਆਪ ਬਣਾਉਣੇ ਆ, ਕਦੀ ਕਿਸੇ ਨੂੰ ਨਹੀਂ ਪਾਣਾ। ਜਿਹੜਾ ਕਈ ਵਾਰੀ ਕਲਾਇੰਟ ਇਦਾਂ ਦਾ ਆ ਜਾਂਦਾ, ਬੋਲਣਾ ਨਹੀਂ ਉਹਨੇ ਕੁਛ, ਉਹਨੇ ਕਿਤੋਂ ਨਾ ਕਿ ਨਹੀਂ ਮੈਂ ਲਿਖਤੀ 'ਚ ਹੀ ਬਿਆਨ ਦੇਣੇ ਆ, ਉਹਨੇ ਕਿਤੇ ਇੰਟਰਪ੍ਰੈਟਰ ਟਰਾਂਸਲੇਟਰ ਤੋਂ ਬਿਆਨ ਲਿਆ ਕੇ ਦੇ ਦੇਣੇ, ਤੇ ਉਹਨੂੰ ਜਦੋਂ ਸਵਾਲ ਜਵਾਬ ਪੁੱਛਣਾ ਉਹਨੂੰ ਆਣਾ ਕੁਛ ਨਹੀਂ, ਹਨਾ। ਉਹ ਤੋਂ ਪਤਾ ਲੱਗਦਾ ਕਿ ਉਹ ਫਰਾਡ ਆ, ਉਹਦੇ ਬਿਆਨ ਹੈ ਨਹੀਂ, ਉਹ ਆਪਾਂ ਫਿਰ ਕੇਸ ਵੀ ਇਨਟੇਕ ਨਹੀਂ ਕਰਦੇ। ਸੋ ਇਹਦੇ ਲੌਂਗ ਸਟੋਰੀ ਸ਼ਾਰਟ ਇਹਦੀ ਇਹ ਆ ਕਿ ਜਿਹੜੀ asylum ਦੀ ਕੇਸ ਆ, ਉਹ ਸਕਸੈਸਫੁਲ ਕੇਸ ਉਹ ਹੁੰਦੇ ਆ ਜਿਹੜਾ ਬੰਦਾ ਆਪ ਬਹਿ ਕੇ ਆਪਣੇ ਬਿਆਨ ਦੱਸਦਾ, ਫਿਰ ਸਾਰੇ ਜਿਹੜੇ ਡਾਕੂਮੈਂਟ ਆ ਉਹਨੂੰ ਆਪ ਜਾਂਚ ਮੁਆਇਨਾ ਕਰਦਾ, ਇਨਵੋਲਵ ਰਹਿੰਦਾ ਹਰ ਟਾਈਮ। ਲਾਇਰ ਕੋਲ ਜਿਹੜੇ ਟੈਕਨੀਕਲ ਮੁੱਦੇ ਆ, ਜਿਹੜੀ ਉਹਨੂੰ ਨਹੀਂ ਸਮਝ ਆ, ਉਹਦੇ ਸਵਾਲ ਪੁੱਛਦਾ ਕਿ ਭਾਜੀ ਮੈਨੂੰ ਰੀਲੋਕੇਸ਼ਨ ਦਾ ਨਹੀਂ ਪਤਾ, ਇਹ ਕੀ ਮਸਲਾ ਹੁੰਦਾ ਵਾ, ਫਰਮ ਰੀਸੈਟਲਮੈਂਟ ਬਾਰ ਜਿਹੜੀ ਕੀ ਹੁੰਦੀ ਆ, ਮੈਨੂੰ ਇਹਦਾ ਨਹੀਂ ਪਤਾ ਕੀ ਹੁੰਦਾ, ਜੱਜ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ, ਕੀ ਮੈਨੂੰ ਐਕਸਪੈਕਟ ਕਰਨਾ ਚਾਹੀਦਾ।
ਹੂੰ ਹੂੰ
ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ, ਇਹਦੇ ਨਾਲ ਨਾਲ ਤੁਹਾਡੇ ਜਿਹੜਾ ਜਦੋਂ ਤੁਸੀਂ ਲਾਅ ਆਫਿਸ ਨਾਲ ਡੀਲ ਕਰਦੇ ਹੋ, ਤੁਹਾਡੀ ਉੱਠਣੀ ਬੈਠਣੀ ਰਹਿਣੀ ਸਹਿਣੀ, ਠੀਕ ਆ, ਉਹ ਤੁਸੀਂ ਇਕੱਲੇ ਤਿਆਰੀ ਕਰਨੀ ਆ, ਕੋਈ ਗਰੁੱਪਾਂ 'ਚ ਨਹੀਂ ਤਿਆਰੀ ਤੁਸੀਂ ਕਰਨੀ। ਤੁਹਾਡਾ ਇਕੱਲੇ ਦਾ ਕੇਸ ਆ, ਉੱਥੇ ਇਕੱਲੇ ਤੁਸੀਂ ਬਹਿਣਾ ਵਾ ਸੀਟ ਦੇ ਉੱਤੇ। ਸੋ ਆਪ ਜਿਹੜਾ ਤੁਸੀਂ ਇਨਵੋਲਵ ਰਹਿਣਾ, ਜੇ ਤੁਸੀਂ ਉਹ ਕਰੋਗੇ ਤਾਂ ਮੋਸਟ ਲਾਈਕਲੀ ਜਿਹੜਾ ਹੈਗਾ ਤੁਹਾਡਾ ਉਹੀ ਜੋ ਤੁਸੀਂ ਸਾਰੀ ਤਿਆਰੀ ਕੀਤੀ ਉਹੀ ਸਾਹਮਣੇ ਕੋਰਟ ਦੇ ਵਿੱਚ ਨਿਕਲ ਕੇ ਆਣੀ ਆ, ਤੇ ਚਾਂਸ ਤੁਹਾਡੇ ਜਿਹੜੇ ਜ਼ਿਆਦਾ ਹੋਣੇ ਆ।
ਕੋਰਟ ਦੇ ਵਿੱਚ ਜੀ।